Tiwana Radio ਦੇ ਸਤਿਕਾਰਯੋਗ ਸਰੋਤਿਓ, ਆਸਟ੍ਰੇਲੀਆ ਤੋਂ ਹਰਮਨਦੀਪ ਸਿੰਘ ਬੋਪਾਰਾਏ ਤੇ ਬਾਈ ਜੀ ਪੰਨੂ ਸਾਹਿਬ ਪਹਿਲਾਂ ਆਪਣੇ ਨਾਲ ਰੇਡੀਓ ਤੇ ਵੀ ਕੰਮ ਕਰਦੇ ਰਹੇ ਨੇ, ਸਾਂਝਾ ਵਧੀਆ ਪੱਤਰਕਾਰ ਵੀ ਨੇ, ਤੇ ਖੁਸ਼ਪ੍ਰੀਤ ਸਿੰਘ ਸੁਨਾਮ, ਇਹਨਾਂ ਦੀ ਟੀਮ ਵੱਲੋਂ ਇੱਕ ਸਮਾਗਮ ਕਰਾਇਆ ਗਿਆ, ਸਫਰੇ ਸ਼ਹਾਦਤ ਰਿਮੈਂਬਰੈਂਸ ਆਫ ਚਾਰ ਸਾਹਿਬਜ਼ਾਦਿਆਂ ਦੀ ਕਰਵਾਇਆ ਗਿਆ। ਆਸਟ੍ਰੇਲੀਆ ਦੀ ਪਾਰਲੀਮੈਂਟ ਦੇ ਵਿੱਚ ਇਹ ਸਮਾਗਮ ਕਰਵਾਇਆ ਗਿਆ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਪ੍ਰੋਗਰਾਮ ਸੀਗਾ, ਜਿਸ ਦੇ ਵਿੱਚ ਇਹਨਾਂ ਦੀ ਸੰਸਥਾ ਪੰਜਾਬ ਕੌਂਸਲ ਆਫ ਆਸਟ੍ਰੇਲੀਆ ਤੇ ਕਰਮਸਰ ਈਸਰ ਸੇਵਾ ਐਂਡ ਸਿਮਰਨ ਸੁਸਾਇਟੀ ਦੀ ਤਰਫੋਂ ਇਹ ਪ੍ਰੋਗਰਾਮ ਹੋਸਟ ਕੀਤਾ ਗਿਆ। Government party room, parliament Victoria, Australia ਦੇ ਵਿੱਚ ਹਰਮਨਦੀਪ ਸਿੰਘ ਬੋਪਾਰਾਏ, ਸਿਮਰਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਸੁਨਾਮ ਪੱਤਰਕਾਰ ਦੀ ਤਰਫੋਂ, ਤੇ ਜਿਸ ਮੁਤਲਕ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਸਮਰਪਿਤ ਇਹ ਸਮਾਗਮ ਸਨ, ਜਿਸ ਦੇ ਵਿੱਚ ਆਸਟ੍ਰੇਲੀਆ ਦੀ ਪਾਰਲੀਮੈਂਟ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੁਤਲਕ ਇਹ ਪ੍ਰੋਗਰਾਮ ਹੋਏ। ਉਹਨਾਂ ਦੇ ਬਾਰੇ ਜਾਣਕਾਰੀ ਦੇ ਰਹੇ ਨੇ ਆਪਣੇ ਨਾਲ ਹਰਮਨਦੀਪ ਸਿੰਘ।
ਟਿਵਾਣਾ ਸਾਹਿਬ, ਗੱਲ ਧਰਮ ਦੀ ਤੇ ਪ੍ਰਚਾਰ ਦੀ ਚੱਲਦੀ ਪਈ ਸੀ, ਪੰਨਵਾ ਸਾਹਿਬ ਬੋਲ ਕੇ ਗਏ ਆ, ਮੈਂ ਸੁਣਦਾ ਪਿਆ ਸੀ ਇਹਨਾਂ ਨੂੰ। ਮੈਂ ਥੋੜ੍ਹੀ ਜਿਹੀ ਗੱਲ ਧਰਮ ਦੇ ਨਾਲ ਹੀ ਦੀ ਕਰਨਾ ਚਾਹੁੰਦਾ ਆ। ਕੱਲ੍ਹ ਟਿਵਾਣਾ ਸਾਹਿਬ ਅਸੀਂ ਵਿਕਟੋਰੀਆ ਦੀ ਨਾ ਪਾਰਲੀਮੈਂਟ ਦੇ ਵਿੱਚ ਇੱਥੇ ਆਸਟ੍ਰੇਲੀਆ ਦੇ ਵਿੱਚ ਪਹਿਲੀ ਵਾਰੀ
ਜੀ
ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਾ ਇੱਕ ਨਾ ਪ੍ਰੋਗਰਾਮ ਕਰਾਇਆ ਮੈਂ ਆਪਣੇ ਬਾਈ ਖੁਸ਼ਪ੍ਰੀਤ ਸੁਨਾਮ ਹੋਣਾ ਨੇ ਤੇ ਇੱਕ ਹੋਰ ਸਾਡੇ ਸੱਜਣ ਨੇ ਸਿਮਰਜੀਤ ਸਿੰਘ। ਤੇ ਟਿਵਾਣਾ ਸਾਹਿਬ, ਚਲੋ ਵਿਚਾਰ ਆਇਆ, ਅਸੀਂ ਪ੍ਰੋਗਰਾਮ ਬੁੱਕ ਕਰਿਆ। ਉੱਥੇ ਮੌਕੇ ਦੇ ਜਿਹੜੇ ਨੇ ਉਹ 3 ਤੋਂ ਲੈ ਕੇ 4 ਜਿਹੜੇ ਮੈਂਬਰ ਆਫ ਪਾਰਲੀਮੈਂਟ ਪਹੁੰਚੇ। ਤੇ ਜਨਾਬ ਹੈਰਾਨਗੀ ਦੀ ਗੱਲ ਇਹ ਹੋਈ ਕਿ ਉਹ ਲੰਬੇ ਟਾਈਮ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਬੜੇ ਲੰਬੇ ਟਾਈਮ ਤੋਂ ਸਾਡੇ ਪੰਜਾਬੀ ਭਾਰਤੀ ਭਾਈਚਾਰੇ ਦੇ ਨਾਲ ਜੁੜੇ ਹੋਏ ਨੇ।
ਜੀ।
ਉਹ ਹੈਰਾਨ ਹੋਏ ਜਦੋਂ ਉਹਨਾਂ ਨੂੰ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਜਿਹੜੀ ਆ ਉਹ ਜਿੰਨੀ ਕੁ ਜਾਣਕਾਰੀ ਸਾਨੂੰ ਸੀਗੀ ਅਸੀਂ ਦਿੱਤੀ। ਉਹ ਹੈਰਾਨ ਹੋ ਗਏ, ਕਹਿੰਦੇ ਯਾਰ ਵੀ ਤੁਹਾਡੇ ਧਰਮ ਦੇ ਵਿੱਚ ਇਹ ਵੀ ਚੀਜ਼ਾਂ ਹੋਈਆਂ ਨੇ, ਸਾਨੂੰ ਪਤਾ ਹੀ ਨਹੀਂ ਸੀ।
ਅੱਛਾ।
ਬੜੀ ਮਤਲਬ ਉਹਨਾਂ ਨੇ ਦਿਲਚਸਪੀ ਵੀ ਦਿਖਾਈ, ਬੜੇ ਹੈਰਾਨ ਵੀ ਹੋਏ ਤੇ ਬੜਾ ਉਹਨਾਂ ਨੇ ਪ੍ਰਾਊਡ ਵੀ ਬੜਾ ਫੀਲ ਕੀਤਾ ਵੀ ਅਸੀਂ ਬਹੁਤ ਕੁਛ ਸਿੱਖਿਆ।
ਹੂੰ।
ਮੇਰਾ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਦਾ ਮਕਸਦ ਟਿਵਾਣਾ ਸਾਹਿਬ ਇਹੀ ਆ ਕਿ ਬੇਸ਼ੱਕ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੂੰ ਮੌਕਾ ਦਿੱਤਾ, ਬੱਚਿਆਂ ਨੇ ਬਹੁਤ ਸੋਹਣੇ ਭਾਸ਼ਣ ਦਿੱਤੇ, ਆਪਣੇ ਵਿਚਾਰ ਦਿੱਤੇ, ਹਨਾ, ਬਹੁਤ ਸਾਰੇ ਬੱਚਿਆਂ ਨੇ ਕਵਿਤਾਵਾਂ ਬੋਲੀਆਂ। ਸਾਡੇ ਜਿਹੜੇ NRI ਨੇ ਨਾ, ਅਕਸਰ ਉਹਨਾਂ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਐਲੀਗੇਸ਼ਨ ਲਾ ਦਿੰਦੇ ਨੇ ਵੀ ਤੁਸੀਂ ਭਾਈ ਕ੍ਰਿਸਮਸ ਮਨਾਉਂਦੇ ਹੋ, ਤੁਸੀਂ ਸਾਹਿਬਜ਼ਾਦਿਆਂ ਨੂੰ ਭੁੱਲ ਜਾਂਦੇ ਆ। ਸਾਹਿਬਜ਼ਾਦਿਆਂ ਨੂੰ ਅਸੀਂ ਭੁੱਲ ਜ਼ਰੂਰ ਜਾਂਦੇ ਹਾਂ, ਪਰ ਜਿਹੜੀ ਮੇਨ ਟਿਵਾਣਾ ਸਾਹਿਬ ਗੱਲ ਇਹ ਆ ਵੀ ਅਸੀਂ ਪ੍ਰਚਾਰ ਨਹੀਂ ਸਹੀ ਤਰੀਕੇ ਦੇ ਨਾਲ ਕਰ ਸਕੇ। ਅਸੀਂ ਆਪਣੇ ਲੋਕਾਂ ਦੇ ਵਿੱਚ ਹੀ ਪ੍ਰਚਾਰ
ਜੀ। ਆਪਣੀ ਦੋਸਤੋ ਗੱਲਬਾਤ ਜੀ।
ਕਰਦੇ ਹਾਂ, ਅਸੀਂ ਕੋਸ਼ਿਸ਼ ਹੀ ਨਹੀਂ ਕਰਦੇ ਕਿ ਕੋਈ ਹੋਰ ਧਰਮ ਵਾਲਾ ਵੀ ਸਾਡੇ ਧਰਮ ਤੋਂ ਕੁਛ ਸਿੱਖ ਸਕੇ। ਮੈਂ ਤੁਹਾਨੂੰ ਇਹਦੇ ਨਾਲ ਇੱਕ ਮਿਲਦੀ ਜੁਲਦੀ ਗੱਲ ਹੋਰ
ਹੂੰ। ਜੀ।
ਦੱਸ ਦਿੰਦਾ ਆ, ਜਦੋਂ ਅਸੀਂ ਇਹ ਪ੍ਰੋਗਰਾਮ ਲਿਖਿਆ, ਆਪਣੇ ਆਪ ਨੂੰ ਬਹੁਤ ਵੱਡੇ ਧਰਮੀ ਕਹਾਉਣ ਵਾਲੇ ਲੋਕਾਂ ਨੇ ਸਾਡੇ ਇਸ ਪ੍ਰੋਗਰਾਮ ਦਾ ਵਿਰੋਧ ਕਰਿਆ।
ਜੀ।
ਉਹਦਾ ਕਾਰਨ ਇਹੀ ਸੀ, ਕਹਿੰਦੇ ਵੀ ਜਿਹੜੀ ਤੁਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਨੀ ਆ ਉਹ ਸਿਰਫ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਕਰ ਸਕਦੇ ਹੋ, ਬਾਹਰ ਨਹੀਂ ਕਰ ਸਕਦੇ। ਤੁਸੀਂ ਕਿਸੇ ਇੰਗਲਿਸ਼ ਭਾਸ਼ਾ ਦੇ ਵਿੱਚ ਆਪਣੇ ਧਰਮ ਦੀ ਗੱਲ ਕਿਸੇ ਨੂੰ ਨਹੀਂ ਸਮਝਾ ਸਕਦੇ। ਸੋ ਬੜੀ ਹੈਰਾਨਗੀ ਹੋਈ। ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ Tiwana ਸਾਹਿਬ ਇਹੀ ਆ ਕਿ ਆਪਣੇ ਜਿੰਨੇ ਵੀ ਸਰੋਤੇ ਨੇ ਸਾਰੇ ਉਹ NRI ਨੇ, ਕੋਸ਼ਿਸ਼ ਕਰਿਆ ਕਰਨ। ਆਪਣੇ ਲੋਕਾਂ ਨੂੰ ਤਾਂ ਚਲੋ ਆਪਣੇ ਧਰਮ ਬਾਰੇ ਕਾਫੀ ਕੁਛ ਜਾਣਕਾਰੀ ਹੈਗੀ ਆ, ਪਰ ਦੂਜੇ ਜਿਹੜੇ ਆਪਣੇ ਧਰਮ ਦੇ ਲੋਕ ਨੇ, ਜਿਵੇਂ ਅਸੀਂ ਬਾਹਰਲੇ ਮੁਲਕਾਂ 'ਚ ਰਹਿੰਦੇ ਹਾਂ, ਉਹਨਾਂ ਨੂੰ ਵੀ ਦੱਸਣਾ ਚਾਹੀਦਾ। Tiwana ਸਾਹਿਬ, ਕਿਹਾ ਸੁਣਿਆ ਮਾਫ, ਧੰਨਵਾਦ।
ਮਿਹਰਬਾਨੀ, ਮਿਹਰਬਾਨੀ, thank you, thank you.
ਹਾਂਜੀ Tiwana Sahib, ਸਤਿ ਸ਼੍ਰੀ ਅਕਾਲ।
ਸੋ ਬਾਈ ਜੀ ਦਾ ਸੁਨੇਹਾ ਸੀ ਹਰਮਨਦੀਪ ਸਿੰਘ ਬੋਪਾਰਾਏ ਹੋਰਾਂ ਦਾ। ਇਹ ਬਿਲਕੁਲ ਇਹ ਗੱਲ ਠੀਕ ਹੈ ਕਿ ਦੇਖੋ, ਕਿਸੇ ਵੀ ਧਰਮ ਦਾ ਇਤਿਹਾਸ, ਕਿਸੇ ਵੀ ਧਰਮ ਦੀਆਂ ਜਿਹੜੀਆਂ ਅੱਛੀਆਂ ਚੀਜ਼ਾਂ ਨੇ ਹਰ ਧਰਮ 'ਚ ਨੇ, ਕੁਛ ਬੁਰੀਆਂ ਚੀਜ਼ਾਂ ਵੀ ਨੇ, ਵਿਵਾਦਤ ਚੀਜ਼ਾਂ ਵੀ ਨੇ। ਸੋ ਉਹ ਅੱਛੀਆਂ ਚੀਜ਼ਾਂ ਦਾ ਹਰ ਜਗ੍ਹਾ ਪਸਾਰ ਹੋਣਾ ਚਾਹੀਦਾ। ਪਰ ਇਹਦੇ ਵਿੱਚ ਕਈ ਵਾਰੀ ਕੋਈ ਧਿਰ ਚਾਹੁੰਦੀ ਹੈ ਕਿ ਉਹ ਪੂਰਨ ਧਾਰਮਿਕ ਨੇ, ਉਹਨਾਂ ਕੋਲ ਇਸ ਗੱਲ ਦਾ ਕਾਪੀਰਾਈਟ ਹੈ, ਉਹੀ ਇਹ ਕਰ ਸਕਦੇ ਨੇ। ਹੁਣ ਇਹ ਗੱਲ ਵੀ ਸਪਸ਼ਟ ਹੋਏਗੀ, ਤਾਂ ਹੀ ਮੈਂ ਅਕਸਰ ਕਹਿੰਦਾ ਹੁੰਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਨਾ ਬਹੁਤ ਸਾਰੇ ਮਾਮਲਿਆਂ 'ਚ ਸ਼ੰਭੂ ਤੋਂ ਪਾਰ ਨਹੀਂ ਲਿਜਾ ਸਕੇ। ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਚੀਜ਼ਾਂ ਪ੍ਰਚਾਰ ਹੀ ਨਹੀਂ ਕਰ ਸਕੇ। ਜੇ ਹੁਣ ਭਾਈ ਕਨ੍ਹਈਆ ਦੇ ਰੂਪ ਦੇ ਵਿੱਚ ਜਿਹੜੀ ਰੈੱਡ ਕਰਾਸ ਹੈ, ਜਿਹੜੀ ਮਾਨਵਤਾ ਦੀ ਸੇਵਾ ਆ, ਮਤਲਬ ਦੁਨੀਆ ਦੇ ਇਤਿਹਾਸ 'ਚ ਕਿਤੇ ਨਹੀਂ ਮਿਲਦਾ ਹੋਣਾ ਕਿ ਜੇ ਤੁਸੀਂ ਜੰਗ ਦੇ ਮੈਦਾਨ ਦੇ ਵਿੱਚੋਂ ਜੇ ਦੁਸ਼ਮਣ ਤੁਹਾਡੇ 'ਤੇ ਵਾਰ ਕਰਦਾ ਹੈ, ਉਹ ਤੁਸੀਂ ਉਹ 'ਤੇ ਵਾਰ ਕਰਦੇ ਹੋ, ਉਹ ਜ਼ਖਮੀ ਹੋ ਜਾਂਦਾ ਹੈ। ਰੈੱਡ ਕਰਾਸ ਦੇ ਵਿੱਚ ਤਾਂ ਇਹ ਚੀਜ਼ਾਂ ਆਈਆਂ ਨੇ, ਇੱਕ ਸੰਸਥਾ ਬਣੀ ਹੈ ਕਿ ਜ਼ਖਮੀਆਂ ਦਾ ਇਲਾਜ ਕੀਤਾ ਜਾਵੇ। ਪਰ ਧਰਮ ਦੇ ਇਤਿਹਾਸ ਦੇ ਵਿੱਚ ਰੈੱਡ ਕਰਾਸ ਤੋਂ ਕਿਤੇ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸੰਦੇਸ਼ ਦਿੱਤਾ ਸੀ ਕਿ ਭਾਈ ਜੇ ਦੁਸ਼ਮਣ ਵੀ ਜ਼ਖਮੀ ਹੋ ਗਿਆ ਉਹਦੀ ਵੀ ਪਾਣੀ ਪੱਟੀ ਕਰੋ, ਤਾਂ ਉਦੋਂ ਵੀ ਕੁਝ ਸਿੱਖਾਂ ਨੇ ਇਤਰਾਜ਼ ਕੀਤਾ ਸੀ ਕਿ ਮਹਾਰਾਜ ਅਸੀਂ ਇਹਨਾਂ ਨੂੰ ਮੁਗਲਾਂ ਨੂੰ ਮਾਰਦੇ ਹਾਂ ਅਤੇ ਇਹ ਜਿਹੜੇ ਭਾਈ ਕਨ੍ਹਈਆ ਜੀ ਨੇ ਇਹ ਇਹਨਾਂ ਨੂੰ ਪਾਣੀ ਪਿਆ ਕੇ ਫੇਰ ਤਕੜਾ ਕਰ ਦਿੰਦੇ ਨੇ। ਪਰ ਹੁਣ ਇਸੇ ਤਰ੍ਹਾਂ ਹੁਣ ਜਿਹੜਾ ਤੁਸੀਂ ਵੇਖੋ, ਮੈਂ ਦਾਅਵੇ ਨਾਲ ਕਹਿਣਾ ਕਿ ਸਾਡੇ ਚੋਂ ਅਜੇ ਵੀ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਨਿਹੰਗ ਸਿੰਘ ਦੇ ਨਾਲ ਨਾਲ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ ਕਿ ਆਮ ਅੰਮ੍ਰਿਤਧਾਰੀ ਵੀ ਅੱਜ ਕੱਲ੍ਹ ਆਪਣੇ ਗਲਾਂ ਦੇ ਵਿੱਚ ਸੂਰ ਦਾ ਦੰਦ ਪਾਉਣ ਲੱਗ ਪਏ ਨੇ। ਇੱਕ ਮ੍ਰਿਤਕ ਜਾਨਵਰ ਜਿਹੜਾ ਮਰ ਚੁੱਕਿਆ, ਜਾਂ ਖਾਸ ਕਰਕੇ ਇਹ ਵੀ ਹੈ ਕਿ ਉਸ ਸੂਰ ਦਾ ਇਸ ਦੰਦ ਦੇ ਲਈ ਸ਼ਿਕਾਰ ਵੀ ਹੁੰਦਾ ਹੈ ਨਜਾਇਜ਼, ਕਿਉਂਕਿ 3500 ਰੁਪਏ ਦਾ ਮੈਨੂੰ ਉਸ ਨੌਜਵਾਨ ਨੇ ਦੱਸਿਆ, ਮੈਂ ਕਿਹਾ ਇਹ ਤਾਂ ਨਕਲੀ ਵੀ ਮਿਲਦਾ ਦੁਕਾਨਾਂ ਤੋਂ, ਮੈਂ ਪਤਾ ਕੀਤਾ। ਉਸ ਗੱਭਰੂ ਦਾ ਦੱਸਣਾ ਸੀ ਕਿ 3500 ਰੁਪਏ ਦਾ ਮੈਂ ਸੂਰ ਦਾ ਦੰਦ ਲਿਆ, ਆਪਣੇ ਗਲ 'ਚ ਪਾਇਆ ਹੋਇਆ। ਕਹਿੰਦਾ ਇਹਦੇ ਫਾਇਦੇ ਬਹੁਤ ਨੇ। ਮੈਂ ਕੀ ਫਾਇਦਾ? ਕਹਿੰਦਾ ਵੀ ਜਦੋਂ ਤੁਹਾਡੀ ਅੱਗੇ ਪੁਰਾਣੇ ਸਮੇਂ 'ਚ ਮੁਗਲ ਕਹਿੰਦਾ ਸਾਡੀਆਂ ਲਾਸ਼ਾਂ ਦਾ ਜਦੋਂ ਨਿਹੰਗ ਸਿੰਘ ਜਾਂ ਸਿੰਘ ਮਰ ਜਾਂਦੇ ਸੀ ਲੜਦਿਆਂ ਅਤੇ ਸ਼ਹੀਦ ਹੋ ਜਾਂਦੇ ਸੀ, ਤਾਂ ਉਹ ਉਹਨਾਂ ਦੇ ਲੱਤਾਂ ਮਾਰ ਕੇ ਉਹਨਾਂ ਦਾ ਅਪਮਾਨ ਕਰਦੇ ਸੀਗੇ ਸਿੱਖਾਂ ਦੀਆਂ ਲਾਸ਼ਾਂ ਦਾ। ਕਹਿੰਦਾ ਉਸ ਤੋਂ ਸੁਰੱਖਿਆ ਦੇ ਵਾਸਤੇ ਅਸੀਂ ਸੂਰ ਦਾ ਦੰਦ ਪਾਇਆ ਵੀ ਸਾਡੀ ਲਾਸ਼ ਦਾ ਕੋਈ ਅਪਮਾਨ ਨਾ ਕਰੇ। ਮੈਂ ਕਿਹਾ ਯਾਰ ਉਦੋਂ ਕਰਦੇ ਸੀ, ਅੱਜ ਲਾਸ਼ ਦਾ ਅਪਮਾਨ ਕੌਣ ਕਰਦਾ?
ਅੱਜ ਕੱਲ੍ਹ ਤਾਂ ਕਿਸੇ ਦੁਸ਼ਮਣ ਦੀ ਵੀ ਲਾਸ਼ ਆਉਂਦੀ ਹੈ ਤਾਂ ਦੁਨੀਆ ਦਾ ਦਸਤੂਰ ਹੈ ਕਿ ਲੋਕ ਨਮਸਕਾਰ ਕਰਦੇ ਨੇ, ਰਾਮ ਨਾਮ ਸੱਤ ਕਰਦੇ ਨੇ ਉਹਦੇ ਕਿ ਇਹ ਤਾਂ ਜਾ ਰਿਹਾ ਪ੍ਰਾਣੀ, ਖੜ੍ਹ ਜਾਂਦੇ ਨੇ ਉਸ ਦੀ ਲਾਸ਼ ਦੀ ਅਰਥੀ ਵੇਖ ਕੇ। ਬੱਸ 'ਚ ਸਫ਼ਰ ਕਰਦੇ ਕਿ ਮੁਸਲਮਾਨ ਅੱਗੇ ਖੜ੍ਹਾ ਹੁੰਦਾ, ਤੁਸੀਂ ਪਿੱਛੇ ਖੜ੍ਹੇ ਹੋ, ਤੁਹਾਡੇ ਸੂਰ ਦਾ ਦੰਦ ਪਾਇਆ ਹੁੰਦਾ, ਅਤੇ ਕਿੰਨੇ ਨਿਹੰਗ ਸਿੰਘਾਂ ਨੂੰ ਮੁਸਲਮਾਨ ਵੀਰ ਜੱਫੀ ਪਾ ਕੇ ਮਿਲਦੇ ਨੇ, ਅਤੇ ਫਿਰ ਉਹ ਤੁਹਾਡੇ ਸੂਰ ਦੇ ਦੰਦ ਤੋਂ ਕਿੱਥੇ ਪਰੇ ਰਹਿੰਦੇ ਨੇ। ਪਰ ਉਸ ਆੜ ਦੇ ਵਿੱਚ ਇੱਕ ਜ਼ਰੂਰ ਇਹ ਹੈ ਕਿ ਨਫ਼ਰਤ ਜ਼ਰੂਰ ਪੈਦਾ ਹੋ ਗਈ ਹੈ ਮੁਸਲਮਾਨਾਂ ਦੇ ਖਿਲਾਫ, ਉਹਦੀ ਸਫਲ ਕੋਸ਼ਿਸ਼ ਕਰ ਰਹੇ ਨੇ ਕੁਛ ਲੋਕ। ਪਰ ਮੁਸਲਮਾਨ ਉਹ ਵੀ ਨੇ ਜਿਹੜੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਦੇ ਨੇ, ਸਾਈਂ ਮੀਆਂ ਮੀਰ, ਪੀਰ ਬੁੱਧੂ ਸ਼ਾਹ ਵੀ ਨੇ ਜਿਹੜੇ ਆਪਣਾ ਸਾਰਾ ਸਰਬੰਸ ਗੁਰੂ ਸਾਹਿਬ ਦੇ ਲਈ ਕੁਰਬਾਨ ਕਰਦੇ ਨੇ। ਜਦੋਂ ਕਹਿੰਦੇ ਕਹਾਉਂਦੇ ਗੁਰੂ ਸਾਹਿਬ ਦੇ ਆਪਣੇ ਵੀ ਮੈਦਾਨ ਛੱਡ ਗਏ ਸੀ ਤਾਂ ਉਦੋਂ ਵੀ ਗਨੀ ਖਾਨ, ਨਬੀ ਖਾਨ, ਕੋਟਲਾ ਨਿਹੰਗ ਖਾਨ, ਕਿੰਨੇ ਮੁਸਲਮਾਨ ਸੀ ਜਿਹੜੇ ਨਾਲ ਨਿਭੇ ਨੇ। ਸੋ ਇਸ ਕਰਕੇ ਇਹਦੇ ਪਿੱਛੇ ਜਿਹੜਾ ਤੀਸਰਾ ਦੁਸ਼ਮਣ ਹੈ ਨਾ ਦੋਨਾਂ ਧਿਰਾਂ ਦਾ, ਉਹਦੀਆਂ ਚਾਲ ਨੇ, ਉਹਦੇ ਟਰੈਪ 'ਚ ਆਏ ਹੋਏ ਨੇ। ਜਾਂ ਮੈਨੂੰ ਦੱਸ ਦਿਓ ਕਿ ਕਿਸ ਇਤਿਹਾਸ 'ਚ ਕਿੱਥੇ ਇਹ ਗੱਲ ਲਿਖੀ ਹੈ ਕਿ ਸੂਰ ਦਾ ਦੰਦ ਪਾਇਆ ਜਾਂਦਾ ਸੀ। ਜੇ ਕਿਸੇ ਨੇ ਅਪਮਾਨ ਕਰਨਾ ਤੇ ਉਹ ਤਾਂ ਫਿਰ ਵੀ ਕਰ ਲਏਗਾ। ਅਸੀਂ ਅੱਜ ਆ ਮੁਕਤਸਰ ਦੀ ਧਰਤੀ 'ਤੇ ਜਿਸ ਵਿਅਕਤੀ ਨੇ ਗੁਰੂ ਸਾਹਿਬ 'ਤੇ ਹਮਲਾ ਕੀਤਾ ਸੀ ਉਸ ਦੀ ਕਬਰ 'ਤੇ ਜੁੱਤੀਆਂ ਮਾਰ ਰਹੇ ਹਾਂ। ਕਬਰ 'ਤੇ ਜੁੱਤੀਆਂ ਮਾਰ ਕੇ ਅਸੀਂ ਕੀ ਸ਼ੋਅ ਕਰਨਾ ਚਾਹੁੰਦੇ? ਸਾਡਾ ਤਾਂ ਫਲਸਫਾ ਇਹ ਹੈ ਕਿ ਜ਼ਖਮੀ ਦੁਸ਼ਮਣ 'ਤੇ ਵਾਰ ਨਹੀਂ ਕਰਨਾ, ਨਿਹੱਥੇ ਦੁਸ਼ਮਣ 'ਤੇ ਵਾਰ ਨਹੀਂ ਕਰਨਾ, ਅਬਲਾ 'ਤੇ ਵਾਰ ਨਹੀਂ ਕਰਨਾ, ਔਰਤ 'ਤੇ ਵਾਰ ਨਹੀਂ ਕਰਨਾ ਖਾਲਸੇ ਨੇ। ਅਸੀਂ ਇੱਕ ਸੀਮਿੰਟ ਦੀ ਕਬਰ ਬਣੀ ਹੋਈ ਹੈ, ਉੱਥੇ ਅਸੀਂ ਮੁਕਤਸਰ ਜੁੱਤੀਆਂ ਮਾਰ ਕੇ ਕਿ ਇਸ ਮੁਸਲਮ ਨੇ ਗੁਰੂ ਸਾਹਿਬ 'ਤੇ ਹਮਲਾ ਕੀਤਾ ਸੀ, ਉਸ ਹਮਲੇ ਦੀ ਸਜ਼ਾ ਗੁਰੂ ਸਾਹਿਬ ਨੇ ਉਹਨੂੰ ਉਦੋਂ ਹੀ ਦਿੱਤੀ ਸੀ, ਹਮਲਾਵਰ ਨੂੰ ਗੜਵਾ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਅਤੇ ਅਸੀਂ ਉਹਦੀ ਕਬਰ 'ਤੇ ਜੁੱਤੀਆਂ ਮਾਰ ਕੇ ਕੀ ਗੁਰੂ ਦੇ ਪੱਕੇ ਸਿੱਖ ਬਣਨਾ ਚਾਹੁੰਦੇ ਹਾਂ? ਕੀ ਦਿਖਾਵਾ ਕਰਨਾ ਚਾਹੁੰਦੇ ਹਾਂ ਅਸੀਂ? ਅਸੀਂ ਉਸ ਸ਼ਾਨਾਮਤੇ ਇਤਿਹਾਸ ਨੂੰ ਜੋ ਭਾਈ ਕਨ੍ਹਈਆ ਦੇ ਰੂਪ 'ਚ ਗੁਰੂ ਸਾਹਿਬ ਨੇ ਸਾਨੂੰ ਦਿੱਤਾ, ਅਸੀਂ ਉਸ ਦੀ ਮਿੱਟੀ ਪਲੀਤ ਕਰ ਰਹੇ ਹਾਂ, ਹੋਰ ਕੁਛ ਨਹੀਂ ਕਰ ਰਹੇ। ਸੋ ਇਸ ਕਰਕੇ ਆਪਣੇ ਧਰਮ ਦੀਆਂ ਜਿਹੜੀਆਂ ਅੱਛਾਈਆਂ ਨੇ ਨਾ, ਉਹਨਾਂ ਦਾ ਵਿਖਿਆਨ ਕਰਨਾ ਚਾਹੀਦਾ। ਸਮੇਂ ਵਾਲੀ ਸਾਹਿਬ, ਸਤਿ ਸ਼੍ਰੀ ਅਕਾਲ ਲਖਵਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਰ ਜੀ, ਇਹ ਇੱਕ ਰਿਕਾਰਡਰ ਸੁਨੇਹਾ ਆਇਆ ਸੀ ਜਿਹੜਾ ਆਸਟ੍ਰੇਲੀਆ 'ਚ ਉਹਨਾਂ ਸੱਜਣਾ ਨੇ ਪ੍ਰੋਗਰਾਮ ਕੀਤਾ ਤੇ ਉਹ ਐਮਪੀਆਂ ਨੂੰ ਪਤਾ ਹੀ ਨਹੀਂ ਸੀ ਸਿੱਖ ਇਤਿਹਾਸ ਬਾਬਤ ਵੀ ਇੰਨੀਆਂ ਕੁਰਬਾਨੀਆਂ ਹੋਈਆਂ ਨੇ।
ਹਰਮਨਦੀਪ ਸਿੰਘ। ਹੂੰ ਹੂੰ ਹੂੰ
ਸਰ ਜੀ, ਜੇ ਇਹੀ ਜਿੰਨਾ ਧਰਮ ਕਰਮ ਦੇ ਨਾਂ ਤੇ ਹਰੇਕ ਧਰਮ 'ਚ ਹੀ, ਪਰ ਆਪਣੇ ਤਾਂ ਹੁਣ ਹੱਦਾਂ ਬੰਨੇ ਹੀ ਟੱਪ ਗਏ ਨੇ ਜੀ।
ਹੂੰ
ਆ ਨਗਰ ਕੀਰਤਨਾਂ ਤੇ ਜਿੰਨਾ ਪੈਸਾ ਖਰਚਿਆ ਜਾਂਦਾ, ਇਹ ਸਕੂਲਿੰਗ ਤੇ ਕੀਤਾ ਜਾਂਦਾ, ਇਹ ਹਸਪੀਟਲਾਂ ਤੇ ਸਰ ਕੀਤਾ ਜਾਂਦਾ ਖਰਚਾ, ਤੇ ਇਹਦੇ ਰਿਜ਼ਲਟ ਕੁਝ ਹੋਰ ਨਾ ਨਿਕਲਦੇ ਜੀ।
ਹੂੰ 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 ਬਿਲਕੁਲ।
ਜਿੰਨਾ ਮੰਨ ਲਓ ਹਰ ਵਾਰ ਉਹ ਗੁਰੂ ਸਾਹਿਬ ਦੀ ਬਰਾਤ ਚੜ੍ਹਾ ਦਿੰਦੇ ਨੇ। ਹੁਣ ਬਰਾਤ ਇੱਕ ਵਾਰ ਚੜ੍ਹਦੀ ਹੁੰਦੀ ਕਿ ਵਾਰ-ਵਾਰ ਚੜ੍ਹਦੀ ਹੁੰਦੀ ਹੈ ਜੀ?
ਹੂੰ ਹੂੰ
ਪਰ ਨਾ ਸ਼੍ਰੋਮਣੀ ਕਮੇਟੀ, ਕਿਉਂਕਿ ਉਹਨਾਂ ਨੂੰ ਵੀ ਫਿਰ ਗੋਲਕਾਂ ਨਾਲ ਸੰਬੰਧ ਰਹਿ ਜਾਂਦਾ। ਉਹ ਆਂਹਦੇ ਨੇ ਵੀ ਅਸੀਂ ਵੀ ਸਕੂਲ ਸਕਾਲ ਚਲਾਉਣੇ ਨੇ, ਜੇ ਅਸੀਂ ਐਵੇਂ ਸੱਚ ਦੱਸ ਦਿੱਤਾ ਵੀ ਮੱਥੇ ਟੇਕਿਆ ਕੋਈ ਤਬਦੀਲੀ ਨਹੀਂ ਜੀ ਹੋਣੀ, ਤੇ ਫਿਰ ਤਾਂ ਸਿਸਟਮ ਨਹੀਂ ਨਾ ਚੱਲਣਾ।
ਹੂੰ
ਧਰਮ ਦੇ ਨਾਂ ਤੇ ਫਿਰ ਲੁੱਟ ਖਸੁੱਟ ਫਿਰ ਬੰਦ ਨਹੀਂ ਹੋਣੀ ਜੀ। ਇਸ ਤਰ੍ਹਾਂ ਵੀਰ ਜੀ ਜਿਹੜੇ ਪੜ੍ਹੇ ਲਿਖੇ ਸੀ ਨਾ, ਉਹਨਾਂ ਸੱਜਣਾਂ ਨੂੰ ਚਾਹੀਦਾ ਸੀ ਇਸ ਪਾਸੇ ਤੁਰਿਆ ਜਾਂਦਾ, ਤੇ ਪੜ੍ਹੇ ਲਿਖੇ ਤਾਂ ਟਕਸਾਲਾਂ ਮਗਰ ਤੁਰੇ ਫਿਰਦੇ ਨੇ।
ਹੂੰ।
ਕੀ ਕਰੀਏ ਜੀ, ਬਸ ਸਤਨਾਮ ਹੀ ਬੋਲੀਏ ਤੇ 295 ਤੋਂ ਡਰ ਗਏ ਜੀ। ਧੰਨਵਾਦ।
ਮਿਹਰਬਾਨੀ। ਬਸ ਕੀ ਕੀਤਾ ਜਾਵੇ, ਹੈ ਨਾ। ਇੱਕ ਖੈਰ ਹੈ, ਇੱਕ ਤੁਹਾਨੂੰ ਆਰਟੀਕਲ ਵੀ ਸਾਂਝਾ ਕਰਨਾ। ਖੈਰ ਚਲੋ, ਆਪਣੇ ਧਰਮ ਦਾ, ਆਪਣੇ ਖਿੱਤੇ ਦਾ ਕੋਈ ਅੱਛਾ ਪਸਾਰ ਕਰਦਾ, ਸੋ ਸਮੁੱਚੀ ਟੀਮ ਨੂੰ ਮੁਬਾਰਕ ਹੈ ਜੀ, ਕਰਨਾ ਚਾਹੀਦਾ ਇਹ ਚੀਜ਼ਾਂ। ਹਾਂ, ਪਰ ਉਹਦੇ 'ਚ ਕੋਈ ਰਹਿਤ ਮਰਿਆਦਾ ਜਿਹੜੀ ਕਿਸੇ ਵੀ ਕਿਸਮ ਦੀ, ਉਹਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ।